ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਜਿੰਨੇ ਵੀ ਮਾਈ ਭਾਈ, ਬੱਚੇ, ਬਜ਼ੁਰਗ, ਨੌਜਵਾਨ ਗੁਰ ਸੰਗਤ ਦੇ ਰੂਪ ਵਿੱਚ ਗੁਰੂ ਚਰਨਾਂ 'ਚ ਜੁੜ ਬੈਠੇ ਹੋ, ਦੋਵੇਂ ਹੱਥ ਜੋੜ ਕੇ ਬੜੇ ਪਿਆਰ ਅਤੇ ਸਤਿਕਾਰ ਨਾਲ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ ਕਿ ਆਪ ਸਰਬੱਤ ਸੰਗਤਾਂ ਕੰਮਾਂ ਕਾਰਾਂ ਤੋਂ ਵਿਹਲ ਪਾ ਕੇ ਅੱਜ ਗੁਰੂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰਾਂ ਦਾ ਪਾਵਨ ਸੁੰਦਰ ਦਰਬਾਰ, ਜੋ ਕਿ ਸਾਡੇ ਬੜੇ ਹੀ ਪਿਆਰ ਸਤਿਕਾਰ ਵਾਲੇ ਸਰਦਾਰ ਕੰਧਾਰੀ ਸਾਹਿਬ, ਉਹਨਾਂ ਦੇ ਸਹਿਯੋਗੀ ਸੰਗਤਾਂ ਦੇ ਵੱਲੋਂ ਇਹ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਸਥਾਨ ਦੁਬਈ ਦੀ ਧਰਤੀ ਤੇ ਸੁਭਾਇਮਾਨ ਹਨ, ਜਿੱਥੇ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ। ਔਰ ਬੜੇ ਹੀ ਪਿਆਰ ਵਾਲੇ ਸਰਦਾਰ ਐਸਪੀ ਸਿੰਘ ਔਰ ਇਸੇ ਤਰ੍ਹਾਂ ਸਰਦਾਰ ਰਾਜਦੀਪ ਸਿੰਘ, ਉਹਨਾਂ ਦੇ ਸਹਿਯੋਗੀ ਜੋ ਇੱਥੇ ਸੇਵਾਵਾਂ ਨਿਭਾ ਰਹੇ ਆ ਬੜੀ ਚੜ੍ਹਦੀ ਕਲਾ ਦੇ ਨਾਲ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਰਹਿਮਤਾਂ ਕਰਨ, ਸਮੂਹ ਸੇਵਾਦਾਰਾਂ ਨੂੰ, ਸੰਗਤਾਂ ਨੂੰ ਸਤਿਗੁਰ ਆਪਣੇ ਦਰ ਘਰ ਦੀ ਸੇਵਾ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਗੁਰੂ ਦੇ ਪਿਆਰ ਵਾਲਿਓ, ਦੇਸ਼ ਵਿਦੇਸ਼ ਦੀ ਧਰਤੀ ਤੋਂ ਜੋ ਅੱਜ ਆਪਾਂ ਇੱਥੇ ਸਾਰੇ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ, ਸਾਨੂੰ ਗੁਰੂ ਤੇ ਸ਼ਰਧਾ, ਭਾਵਨਾ, ਪਿਆਰ ਤੇ ਗੁਰੂ ਦਾ ਸਤਿਕਾਰ ਜਿਹੜਾ ਹਮੇਸ਼ਾ ਹਿਰਦੇ 'ਚ ਵਸਾ ਕੇ ਰੱਖਣਾ ਚਾਹੀਦਾ। ਦੁਨੀਆ ਦਾ ਕੋਈ ਵੀ ਕੋਨਾ ਹੋਵੇ, ਦੇਸ਼ ਪਰਦੇਸ਼ ਦੀ ਧਰਤੀ, ਅਸੀਂ ਆਪਣੇ ਗੁਰੂ ਨਾਲ, ਆਪਣੀ ਗੁਰਬਾਣੀ ਦੇ ਨਾਲ, ਗੁਰੂ ਦੇ ਸਿਧਾਂਤਾਂ ਦੇ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਉਹ ਬਤੀਤ ਕਰਨਾ ਹੈ। ਅਸੀਂ ਦੇਖੀਏ ਗੁਰਮੁਖ ਪਿਆਰਿਓ, ਜਦੋਂ ਗੁਰਬਾਣੀ, ਗੁਰ ਇਤਿਹਾਸ ਦੇ ਦਰਸ਼ਨ ਕਰਦੇ ਹਾਂ ਤਾਂ ਬਾਬਾ ਲਹਿਣਾ ਜੀ ਨੇ ਜਿਸ ਤਰ੍ਹਾਂ ਗੁਰੂ ਨਾਨਕ ਦੀ ਸੇਵਾ ਕੀਤੀ, ਜੇ ਅੱਧੀ ਰਾਤ ਨੂੰ ਹੁਕਮ ਹੋਇਆ ਕਿ ਲਹਿਣਿਆ, ਆ ਜਿਹੜੇ ਵਸਤਰ ਨੇ ਮੇਰੇ, ਇਹ ਧੋ ਕੇ ਲਿਆਉਣੇ ਆ, ਪੋਹ ਮਾਘ ਦੀਆਂ ਰਾਤਾਂ ਅੱਧੀ ਰਾਤ ਨੂੰ ਵੀ ਵਸਤਰ ਚੁੱਕ ਕੇ ਰਾਵੀ ਦੇ ਕੰਢੇ ਵੱਲ ਨੂੰ ਤੁਰ ਪਏ। ਬਾਕੀ ਸੇਵਾਦਾਰ ਸ਼ਰਧਾਲੂਆਂ ਨੇ ਤਾਂ ਕਿਹਾ ਕਿ ਸੱਚੇ ਪਾਤਸ਼ਾਹ, ਪੋਹ ਮਾਘ ਦੇ ਮਹੀਨੇ ਵਿੱਚ ਤਾਂ ਦਿਨ ਦੇ ਵਿੱਚ ਵੀ ਬਸਤਰ ਧੋਤੇ ਹੋਏ ਸੁੱਕਦੇ ਨਹੀਂ, ਤੇ ਪੋਹ ਮਾਘ ਦੀਆਂ ਰਾਤਾਂ ਅੱਧੀ ਰਾਤ ਨੂੰ ਰਾਵੀ ਤੇ ਬਸਤਰ ਧੋ ਕੇ ਕਿਵੇਂ ਸੁਕਾ ਕੇ ਲਿਆ ਸਕਦੇ ਆ? ਪਰ ਜੇ ਸਾਨੂੰ ਗੁਰੂ ਤੇ ਸ਼ਰਧਾ, ਭਾਵਨਾ ਤੇ ਪਿਆਰ ਹੈ, ਗੁਰੂ ਤੇ ਭਰੋਸਾ ਹੈ, ਤੇ ਦੇਖੋ ਬਾਬੇ ਲਹਿਣਾ ਜੀ ਦਾ ਜੀਵਨ ਕਿ ਉਹਨਾਂ ਨੇ ਉਸੇ ਵੇਲੇ ਬਸਤਰ ਚੁੱਕ ਲਏ, ਆਖਿਆ ਸੱਚੇ ਪਾਤਸ਼ਾਹ ਮੈਨੂੰ ਖਿਮਾ ਕਰਨਾ, ਤੁਹਾਨੂੰ ਇਹ ਬਸਤਰ ਧੋਣ ਵਾਸਤੇ ਇੱਕ ਦੋ ਵਾਰ ਸੇਵਾਦਾਰਾਂ ਨੂੰ ਕਹਿਣਾ ਪਿਆ, ਮੈਨੂੰ ਪਹਿਲਾਂ ਹੀ ਹੁਕਮ ਕਰ ਦਿੰਦੇ ਤਾਂ ਮੈਂ ਪਹਿਲਾਂ ਹੀ ਲੈ ਕੇ ਤੁਰ ਪੈਂਦਾ। ਤਾਂ ਬਾਬਾ ਲਹਿਣਾ ਜੀ ਜਦੋਂ ਗੁਰੂ ਗੁਰੂ ਜਪਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਰਾਵੀ ਵੱਲ ਨੂੰ ਤੁਰੇ ਤਾਂ ਪੈਰ ਪੈਰ ਤੇ ਚਾਨਣਾ ਹੋਣ ਲੱਗ ਪਿਆ, ਤੇ ਜਦੋਂ ਰਾਵੀ ਤੇ ਪਹੁੰਚੇ ਤਾਂ ਸਿਖਰ ਦੁਪਹਿਰਾ, ਜਿਵੇਂ ਦਿਨ ਚੜ੍ਹਿਆ ਹੁੰਦਾ, ਜਿਵੇਂ ਜੇਠ ਹਾੜ ਦੇ ਮਹੀਨੇ ਦੀਆਂ ਧੁੱਪਾਂ ਹੁੰਦੀਆਂ ਨੇ। ਬਾਬਾ ਲਹਿਣਾ ਜੀ ਨੇ ਬਸਤਰ ਧੋਤੇ, ਧੋ ਕੇ ਸੁਕਾਏ, ਤਹਿ ਲਾਈ ਤੇ ਜਦੋਂ ਫਿਰ ਗੁਰੂ ਗੁਰੂ ਜਪਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੱਲ ਧਰਮਸ਼ਾਲਾ ਕਰਤਾਰਪੁਰ ਸਾਹਿਬ ਵੱਲ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਵੱਲ ਨੂੰ ਬਾਬਾ ਲਹਿਣਾ ਜੀ ਆਏ, ਤਾਂ ਫਿਰ ਉਸੇ ਤਰ੍ਹਾਂ ਜਿਵੇਂ ਪੋਹ ਮਾਘ ਦੀਆਂ ਠੰਡੀਆਂ ਰਾਤਾਂ ਹੁੰਦੀਆਂ, ਉਸੇ ਤਰ੍ਹਾਂ ਰਾਤ ਔਰ ਠੰਡੀ ਰਾਤ ਜਦੋਂ ਆਏ ਸਤਿਗੁਰ ਦੇ ਕੋਲ ਤੇ ਆਖਿਆ, ਸੱਚੇ ਪਾਤਸ਼ਾਹ ਮੈਂ ਬਸਤਰ ਧੋ ਕੇ ਸਵਾਰ ਕੇ ਲੈ ਆਇਆ। ਬਾਕੀ ਸੇਵਾਦਾਰ ਸ਼ਰਧਾਲੂ ਵੀ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਗੁਰੂ ਦੇ ਸੁਪੁੱਤਰ ਵੀ, ਉਹਨਾਂ ਨੇ ਵੀ ਉੱਠ ਕੇ ਇੱਕਦਮ ਆ ਕੇ ਦੇਖਣਾ ਚਾਹਿਆ ਕਿ ਕਿਤੇ ਐਵੇਂ ਤਾਂ ਨਹੀਂ ਬਾਬਾ ਲਹਿਣਾ ਕਹਿ ਰਿਹਾ। ਅੱਜ ਕੱਲ੍ਹ ਤੇ ਦਿਨੇ ਬਸਤਰ ਨਹੀਂ ਸੁੱਕਦੇ, ਰਾਤ ਨੂੰ ਧੋ ਕੇ ਕਿੱਥੋਂ ਸੁਕਾ ਲਿਆਇਆ। ਤਾਂ ਜਦੋਂ ਉਹਨਾਂ ਨੇ ਵੇਖਿਆ ਤੇ ਵਾਕਿਆ ਹੀ ਬਸਤਰ ਧੋ ਕੇ ਔਰ ਤਹਿ ਲਾ ਕੇ ਬਾਬਾ ਲਹਿਣਾ ਜੀ ਲੈ ਕੇ ਆਏ ਸੀ। ਜਦੋਂ ਵੀ ਗੁਰੂ ਦਾ ਕੋਈ ਵੀ ਬਚਨ ਹੋਇਆ, ਜੇ ਚਿੱਕੜ 'ਚ ਕੌਲ ਡਿੱਗ ਪਿਆ ਤੇ ਆਖਿਆ ਲਹਿਣਿਆ ਚਿੱਕੜ ਵਿੱਚ ਕੌਲ ਡਿੱਗ ਪਿਆ। ਬਾਕੀ ਸੇਵਾਦਾਰਾਂ ਨੇ ਤੇ ਆਖਿਆ ਸੱਚੇ ਪਾਤਸ਼ਾਹ ਲੰਗਰ 'ਚ ਹੋਰ ਬੜੇ ਬਰਤਨ ਹੈ, ਬੜੇ ਕੌਲ, ਬੜੇ ਬਾਟੇ ਪਏ ਆ, ਜਿਹੜਾ ਚਿੱਕੜ ਜੀ ਡਿੱਗ ਪਿਆ ਇਹਨੂੰ ਕਾਹਦੇ ਤੋਂ ਕੱਢਣਾ? ਗੁਰੂ ਦੇ ਸੁਪੁੱਤਰਾਂ ਨੇ ਵੀ ਨਾ ਕਰ ਦਿੱਤੀ, ਆਖਿਆ ਸੱਚੇ ਪਾਤਸ਼ਾਹ ਕੀ ਕਹਿਣਗੇ ਲੋਕ ਕਿ ਗੁਰੂ ਨਾਨਕ ਦੇ ਪੁੱਤ ਚਿੱਕੜ 'ਚ ਹੱਥ ਮਾਰ ਰਹੇ ਆ। ਕਦੇ ਗੁਰੂ ਦੀ ਬਾਣੀ, ਗੁਰੂ ਦਾ ਇਤਿਹਾਸ ਏਡਾ ਵੱਡਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ ਬਾਬਾ ਲਹਿਣਾ, ਲਹਿਣੇ ਤੋਂ ਅੰਗਦ, ਅੰਗ ਪਰਸ ਕੇ ਅੰਗਦ ਬਣਿਓ ਜਿਉ ਦੀਵੇ ਤੋਂ ਦੀਵਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸੇਵਾ ਕਰਕੇ, ਗੁਰੂ ਤੇ ਭਰੋਸਾ ਕਰਕੇ, ਗੁਰੂ ਤੇ ਸ਼ਰਧਾ ਕਰਕੇ, ਗੁਰੂ ਤੇ ਵਿਸ਼ਵਾਸ ਕਰਕੇ, ਗੁਰੂ ਦਾ ਹੁਕਮ ਕਮਾ ਕੇ, ਕਿਉਂਕਿ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਬਾਬੇ ਲਹਿਣੇ ਤੋਂ ਗੁਰੂ ਅੰਗਦ ਬਣਨਾ ਕੀਤਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਸੰਸਾਰ ਤੇ ਆਏ ਜਿਨ੍ਹਾਂ ਨੇ ਇੱਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਦਾ ਉਪਦੇਸ਼। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਦਾ ਉਪਦੇਸ਼ ਦਿੱਤਾ ਤੇ ਬਾਬਾ ਲਹਿਣਾ ਜੀ ਨੂੰ ਲਹਿਣੇ ਤੋਂ ਅੰਗਦ ਬਣਾ ਦਿੱਤਾ। ਉਹਨਾਂ ਨੇ ਸੇਵਾ ਕਰਕੇ, ਗੁਰੂ ਤੇ ਭਰੋਸਾ ਕਰਕੇ, ਗੁਰੂ ਤੇ ਸ਼ਰਧਾ ਵਿਸ਼ਵਾਸ ਕਰਕੇ ਤੇ ਗੁਰਮੁਖ ਪਿਆਰਿਓ ਇਸ ਪਦਵੀ ਨੂੰ, ਇਸ ਮਰਾਤਬੇ ਨੂੰ ਪ੍ਰਾਪਤ ਕਰਨਾ ਕੀਤਾ। ਬਾਬਾ ਅਮਰਦਾਸ ਨੇ ਵੀ ਇਸੇ ਤਰ੍ਹਾਂ ਸੇਵਾ ਕਰਕੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਤੇ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਬਣਨਾ ਕੀਤਾ। ਆਓ ਆਪਾਂ ਵੀ ਗੁਰੂ ਤੇ ਸ਼ਰਧਾ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ, ਗੁਰੂ ਮਾਨਿਓ ਗ੍ਰੰਥ, ਗੁਰੂ ਦੀ ਬਾਣੀ, ਗੁਰੂ ਦੇ ਇਤਿਹਾਸ ਦੀਆਂ ਸਾਖੀਆਂ ਤੋਂ ਸਿੱਖਿਆ ਲੈ ਕੇ, ਗੁਰੂ ਤੇ ਸ਼ਰਧਾ ਭਾਵਨਾ ਭਰੋਸਾ ਕਰਕੇ, ਗੁਰੂ ਦੇ ਦਰਸਾਏ ਰਾਹ ਤੇ ਚੱਲ ਕੇ ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਸ ਤੇ ਚੱਲ ਕੇ ਆਪਣਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਕਰ ਸਕਦੇ ਹਾਂ। ਸਾਡਾ ਜੀਵਨ ਸਫਲਾ ਹੋ ਸਕਦਾ। ਭਾਗਾਂ ਵਾਲੇ ਹੋ ਤੁਸੀਂ ਸਾਰੇ ਜਿਹੜੇ ਗੁਰੂ ਦੇ ਦਰ ਤੇ ਅੱਜ ਦਰਸ਼ਨਾਂ ਦੇ ਵਾਸਤੇ ਆਏ ਹੋ। ਗੁਰੂ ਦੇ ਦਰ ਤੇ ਸੇਵਾ ਵੀ ਕਰਨੀ, ਦਰਸ਼ਨ ਵੀ ਕਰਨੇ ਆ, ਸੇਵਾ ਵੀ। ਕੋਈ ਸੰਗਤਾਂ ਦੇ ਜੋੜੇ ਸੰਭਾਲਣ ਦੀ ਸੇਵਾ, ਕੋਈ ਲੰਗਰ ਬਣਾਉਣ ਦੀ ਸੇਵਾ, ਕੋਈ ਲੰਗਰ ਵਰਤਾਉਣ ਦੀ ਸੇਵਾ। ਭਾਵੇਂ ਕਿ ਬੜੇ ਸੋਹਣੇ ਪ੍ਰਬੰਧ ਕੰਧਾਰੀ ਸਾਹਿਬ ਨੇ ਕੀਤੇ ਹੋਏ ਆ, ਪਰ ਫਿਰ ਵੀ ਸਾਡੀ ਸੇਵਾ ਲੱਗਦੀ ਜਦੋਂ ਅਸੀਂ ਹੱਥੀਂ ਸੇਵਾ ਕਰਦੇ ਹਾਂ। ਗੁਰੂ ਦੇ ਦਰ ਦੇ ਉੱਤੇ ਹੱਥੀਂ ਸੇਵਾ ਕਰਨ ਦੇ ਨਾਲ, ਤਨ ਮਨ ਧਨ ਦੇ ਨਾਲ ਸੇਵਾ ਕਰਨ ਦੇ ਨਾਲ ਸਾਡਾ ਜੀਵਨ ਜਿਹੜਾ ਉਹ ਸਫਲਾ ਹੁੰਦਾ ਹੈ। ਸੋ ਵਿਚਾਰਾਂ ਦੌਰਾਨ ਬੇਅੰਤ ਭੁੱਲਾਂ ਹੋ ਗਈਆਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨਾ। ਸਮੁੱਚੇ ਗੁਰੂ ਨਾਨਕ ਦਰਬਾਰ ਗੁਰਦੁਆਰਾ ਦੁਬਈ ਦੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ, ਸਰਦਾਰ ਕੰਧਾਰੀ ਸਾਹਿਬ, ਸਰਦਾਰ ਐਸਪੀ ਸਿੰਘ, ਸਰਦਾਰ ਰਾਜਦੀਪ ਸਿੰਘ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਗੁਰੂ ਕੇ ਗ੍ਰੰਥੀ ਸਿੰਘਾਂ ਦਾ, ਗੁਰੂ ਕੇ ਕੀਰਤਨੀਆਂ ਦਾ, ਗੁਰਮੁਖ ਪਿਆਰੇ ਗਿਆਨੀ ਸਾਹਿਬ ਸਿੰਘ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਅਗਲਾ ਪ੍ਰੋਗਰਾਮ ਗੁਰਮੁਖਾਂ ਦੇ ਪਾਸੋਂ ਸਰਵਣ ਕਰੋ, ਜੋ ਗੁਰੂ ਘਰ ਦੇ ਵੱਲੋਂ ਸਨਮਾਨ ਦਿੱਤਾ ਗਿਆ। ਮੈਂ ਆਪਣੇ ਵੱਲੋਂ, ਸਮੁੱਚੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰ ਦੇ ਪ੍ਰਬੰਧਕਾਂ ਦਾ ਤੇ ਆਈਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦਾ। ਆਓ ਸਾਰੇ ਝੁਕਾਓ ਸੀਸ ਸਤਿਗੁਰਾਂ ਨੂੰ ਤੇ ਗੱਜ ਕੇ ਫਤਿਹ ਦੀ ਸਾਂਝ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ, ਚੇਅਰਮੈਨ ਧਰਮ ਪ੍ਰਚਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਕੇਵਲ ਇੱਕ ਪੰਛੀ ਝਾਤ ਦੇ ਰਾਹੀਂ ਪੰਦਰਾਂ ਸੌ ਬੱਤੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਦਾ ਸੱਤ ਸਾਲ ਦਾ ਸਮਾਂ, ਜਿਹੜੇ ਸਮੇਂ ਦੌਰਾਨ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰ ਤੇ ਜਾ ਕੇ ਇੱਕ ਸੇਵਕ ਵਜੋਂ ਸੇਵਾ ਕਰਦੇ ਆ। ਉਹ ਜਿਹੜਾ ਸੇਵਾ ਸ਼ਬਦ ਹੈ, ਸੰਸਕ੍ਰਿਤ ਦੇ ਵਿੱਚੋਂ ਆਇਆ ਸੇਵ, ਤੇ ਉੱਥੇ ਇਹਦੇ ਅਰਥ ਦੋ ਢੰਗ ਦੇ ਨਾਲ ਕੀਤੇ ਗਏ। ਇੱਕ ਅਰਥ ਕੀਤੇ ਗਏ ਪੂਜਾ ਕਰਨੀ, ਪ੍ਰਤਿਸ਼ਠਾ ਕਰਨੀ ਆਪਣੇ ਇਸ਼ਟ ਦੀ, ਤੇ ਦੂਜਾ ਸੀ ਖਿਦਮਤ ਕਰਨੀ, ਮੁੱਠੀ ਚਾਪੀ ਕਰਨੀ, ਪਾਣੀ ਭਰਨਾ, ਭਾਂਡੇ ਧੋਣੇ। ਪਰ ਇਹ ਜਿਹੜਾ ਗਲਬਾ ਐਸਾ ਪਿਆ ਸੇਵਕ ਦੇ ਗਲ ਦੇ ਵਿੱਚ, ਜਿਹੜਾ ਸੇਵਾਦਾਰ ਸੇਵਕ ਸੇਵਾਦਾਰ ਸੀ ਨਾ, ਮੁੱਠੀ ਚਾਪੀ ਕਰਨ ਵਾਲਾ, ਖਿਦਮਤ ਕਰਨ ਵਾਲਾ, ਉਹ ਸਾਰੀ ਉਮਰ ਖਿਦਮਤ ਹੀ ਕਰਦਾ ਰਿਹਾ, ਉਹ ਸੇਵਾ ਦੇ ਵਿੱਚ ਹੀ ਰਿਹਾ। ਸੇਵਾਦਾਰ ਕਦੀ ਮਾਲਕ ਨਹੀਂ ਬਣਿਆ ਇਸ ਘਰ ਦਾ। ਪਰ ਗੁਰਮਤਿ ਨੇ, ਗੁਰੂ ਨਾਨਕ ਦੇ ਘਰ ਨੇ, ਨਜ਼ਰੇ ਰਹਿਮਤ ਸੇ ਜਿਧਰ ਨਾਨਕ ਇਸ਼ਾਰਾ ਕਰ ਦਿਆ, ਲਹਿਣੇ ਸੇ ਅੰਗਦ, ਅੰਗਦ ਸੇ ਖੁਦਾ ਕਰ ਦਿਆ। ਤੋ ਬੜਾ ਲੰਮੇਰਾ ਇਤਿਹਾਸ ਹੈ ਕਿ ਪੰਛੀ ਝਾਤ ਦੇ ਰਾਹੀਂ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਹੋਣਾਂ ਨੇ ਆਪ ਸੰਗਤਾਂ ਦੇ ਦਰਮਿਆਨ ਆਪਣੀਆਂ ਕੀਮਤੀ ਵਿਚਾਰਾਂ, ਕੀਮਤੀ ਇਤਿਹਾਸ ਸਾਂਝਾ ਕੀਤਾ। ਇੱਕ ਵਾਰੀ ਫਿਰ ਤੋਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ ਦੀ ਸਮੁੱਚੀ ਸੇਵਾਦਾਰ ਮੈਨੇਜਮੈਂਟ ਕਮੇਟੀ ਵੱਲੋਂ ਜਥੇਦਾਰ ਸਾਹਿਬ ਨੂੰ ਜੀ ਆਇਆਂ ਨੂੰ। ਆਓ ਇੱਕ ਜੈਕਾਰਾ ਲਗਾਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਸਜੇ ਹੋਏ ਦੀਵਾਨ ਦੇ ਅਗਲੇ ਪੜਾਅ ਦੇ ਅੰਦਰ ਇਸੇ ਤਰ੍ਹਾਂ ਕੀਰਤਨ ਦੇ ਪ੍ਰਵਾਹ ਜਾਰੀ ਹਨ। ਇਸੇ ਤਰ੍ਹਾਂ ਅੰਮ੍ਰਿਤਮਈ ਗੁਰਬਾਣੀ ਦੇ ਹਰ ਜਸ ਇਲਾਹੀ ਕੀਰਤਨ ਸਰਵਣ ਕਰਕੇ ਜੁੜ ਬੈਠ ਕੇ ਲਾਭ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।